ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਨੇ ਪਿਛਲੇ ਕਈ ਦਿਨਾਂ ਦੀ ਆਪਣੀ ਕਣਕ ਦੀ ਫਸਲ ਵੱਢ ਕੇ ਇੱਥੇ ਲੈ ਕੇ ਆਏ ਐ ਮੰਡੀ ਭਰੀ ਪਈ ਐ ਕੋਈ ਇੱਕ ਹੁਣ ਇੱਕ ਫੁੱਟ ਵੀ ਜਗ੍ਹਾ ਨਹੀਂ 1 ਇੰਚ ਵੀ ਜਗ੍ਹਾ ਨਹੀਂ ਬਚੀ ਜਿੱਥੇ ਕੋਈ ਹੋਰ ਕਿਸਾਨ ਆਪਣੀ ਕਣਕ ਲੈ ਕੇ ਆਏ ਮੈਂ ਸਾਰੇ ਕਿਸਾਨ ਭਰਾਵਾਂ ਨਾਲ ਗੱਲ ਕਰ ਰਿਹਾ ਸੀ ਕਿ ਹੁਣ ਉਹ ਆਪਣੇ ਖੇਤ ਘਰਾਂ ਚ ਲਾਈ ਜਾਂਦੇ ਐ ਫਸਲ ਸਰਕਾਰ ਨਾਲ ਦੀ ਕੋਈ ਚੀਜ਼ ਹੀ ਨਹੀਂ ਨਾ ਇੱਥੇ ਬੋਰੀਆਂ ਭਰੀਆਂ ਗਈਆਂ ਨਾ ਲਿਫਟਿੰਗ ਹੋਈ ਹੈ ਮੰਡੀ ਭਰੀ ਪਈ ਹੈ ਕੋਈ ਇੱਥੇ ਅਫਸਰ ਨਹੀਂ ਹੈ ਨਾ ਕੋਈ ਪੁੱਛਣ ਵਾਲਾ ਹੈ ਆ ਜਿਹੜੀ ਹਾਲਾਤ ਮੈਂ ਦੇਖਿਆ ਪੰਜਾਬ ਦੇ ਕੋਨੇ-ਕੋਨੇ 'ਚ ਆ ਬਣ ਰਹੀ ਹੈ ਇਹ ਜਿਹੇ ਨਖਿੱਧ ਮੁੱਖ ਮੰਤਰੀ ਜਿਹਨੂੰ ਆ ਹੀ ਨਹੀਂ ਪਤਾ ਕਿ ਉਹਦੇ ਪਿੰਡਾਂ ਦੇ ਵਿੱਚ ਮੰਡੀਆਂ ਦਾ ਕੀ ਹਾਲ ਹੈ ਦੇਖੋ ਕਿਸਾਨੀ ਪੰਜਾਬ ਦੀ ਮੇਨ ਸੋਰਸ ਆ ਕਿਸਾਨੀ ਹੈ ਆ ਜਦੋਂ ਫਸਲ ਆਉਂਦੀ ਹੈ ਉਨੇ ਥੋੜੇ ਦਿਨਾਂ ਚ ਹੀ ਆ ਜਾਂਦੀ ਹੈ ਫਸਲ ਤੇ ਮੁੱਖ ਮੰਤਰੀ ਤਾਂ ਕਿਤੇ ਆਸਾਮ ਫਿਰਦਾ ਕਿਤੇ ਗੁਜਰਾਤ ਫਿਰਦਾ ਕਿਤੇ ਕਿਤੇ ਸਾਰਾ ਤੇ ਕਰਦਾ ਫਿਰਦਾ ਤੇ ਇੱਥੇ ਲੋਕ ਕਿਸਾਨ ਮੰਡੀਆਂ ਜਦੋਂ ਦੇ ਫਿਰਦੇ ਫਿਰਦੇ ਆ ਮੈਂ ਉਹਨਾਂ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਹੈ ਜਲਦੀ ਤੋਂ ਜਲਦੀ ਆ ਫਸਲ ਚੱਕੀ ਜਾਏ ਦੂਜੇ ਕਿਸਾਨ ਆਪਣੀ ਫਸਲ ਇੱਥੇ ਮੰਡੀ ਲੈ ਕੇ ਆਉਣ ਨਹੀਂ ਤਾਂ ਫਿਰ ਅਕਾਲੀ ਦਲ ਨੇ ਕੋਈ ਖਤਮ ਚੱਕਣਾ ਪੈਣਾ ਮੌਸਮ ਦਾ ਵੀ ਦਿੱਕਤ ਹੈ ਜੀ ਮੌਸਮ ਇੱਕ ਆ ਮੌਸਮ ਵੀ ਤੁਸੀਂ ਦੇਖਿਆ ਹੋਣਾ ਹੈ ਬੱਦਲਬਾਈ ਚੱਲ ਰਹੀ ਹੈ ਆ ਮੇਰੇ ਸਾਰੇ ਕਹਰੇ ਸੀ ਉਹ ਜੇ ਮੌਸਮ ਖਰਾਬ ਹੋ ਗਿਆ ਫਿਰ ਕਹਿੰਗੇ ਮੋਇਸਚਰ ਆ ਗਿਆ ਫਿਰ ਤੋਂ ਨਹੀਂ ਲੈਣਗੇ ਫਿਰ ਫਸਲ ਹੋਰ ਖਰਾਬ ਹੋਊਗੀ ਸਾਨਾ ਨੂੰ ਸਹੀ ਮਹੀਨੇ ਤੇ ਰੋਲ ਦਿੱਤਾ ਇਸ ਝਾੜੂ ਵਾਲੇ ਨੇ